ਲਓ ਜੀ, ਹੁਣ ਘੋੜਾ ਫਸਿਆ ਵਾ, ਕੱਢਾਂਗੇ। ਬਿੱਲੇ ਨੇ ਘੋੜਾ ਫਸਾ ਵੀ ਕਸੂਤਾ ਲਿਆ। ਲੰਗਰ ਦਾ ਸਮਾਨ ਤਾਰਨੇ ਵਾਸਤੇ ਕੜਾਹੇ ਕੜੂਏ ਤੇ ਜਿਹੜਾ ਜਨਰੇਟਰ ਥੱਲੇ ਨੀਵਾਂ ਕਰਿਆ ਵਾ, ਉਹ ਨੀਵਾਂ ਕਰਿਆ ਵਾ ਥੱਲੇ। ਕੜਾਹੇ ਤਾਰਨੇ, ਜਨਰੇਟਰ ਤਾਰਿਆ ਵਾ। ਘੋੜਾ ਦੇਖੋ, ਹੁਣ ਮੂਹਰੇ ਪਾ ਕੇ ਟਰੈਕਟਰ ਦੇਖਦੇ ਨਿਕਲਦਾ ਟਰੈਕਟਰ ਨਾਲ ਤੇ ਨਹੀਂ। ਡਾਲਾ ਦਾ ਤਾਰ ਤੇ ਸੋਨੀ ਨੇ ਡਾਲਾ ਫਿੱਟ ਕਰਨਾ, ਉਹ ਪਿਆ ਡਾਲਾ ਫੱਟੇ ਪਰ। ਉਹ ਥੋੜ੍ਹੀ ਥੋੜ੍ਹੀ ਮਿੱਟੀ ਕੱਢ ਲਓ, ਮੈਂ ਕਹਿਣਾ ਹੈ ਬਿੱਲੇ, ਮਿੱਟੀ ਕੱਢ ਲਓ ਥੋੜ੍ਹੀ ਥੋੜ੍ਹੀ। ਕਾਰਨ ਕੱਢਦਾ ਜਾਣਾ ਨਹੀਂ, ਕਹਿੰਦਾ ਟਰੈਕਟਰ ਕੱਢ ਕੇ ਦਿਖਾਉਂ, ਦੇਖਦੇ ਹੁਣ। ਆ ਗਿਆ ਡਾਲਾ। ਫੋਰ ਬਾਈ ਫੋਰ ਲਾ, ਫੋਰ ਬਾਈ ਫੋਰ ਘੋੜੇ ਦਾ। ਕਰ ਮੇਰੀ ਯਾਰ ਕੱਟ ਲਾ ਹੋਰ ਇੱਧਰ ਆਹ ਟੋਏ। ਕੱਲ ਦਾ ਟਰੈਕਟਰ ਸਿੱਟਿਆ ਵਾ, ਕੱਲ ਦਾ ਸਿੱਟਿਆ ਵਾ ਇਹਨਾਂ ਨੇ। ਗੁਰਮੀਤ ਜਮੇ ਨਹੀਂ ਹਿੱਲਦਾ ਘੋੜਾ, ਜ਼ੋਰ ਨਹੀਂ ਮਾਰਦਾ। ਪਰ ਰਹਿਣ ਦੋ, ਮੈਂ ਆਪਣੀ ਗੱਡੀ ਲੈ ਕੇ ਆਉਣਾ ਛੇ ਹਜ਼ਾਰ ਹੁਣ। ਤੁਸੀਂ ਨਾਲੇ ਉਹ ਕਰਨਾ ਗੱਲ ਬਣਨੀ ਆ, ਟਿੱਪਰੇ ਖਿੱਚੂਗਾ ਇਹਨੂੰ। ਉਹ ਰਹਿਣ ਦਾ ਬਿੱਲਿਆ ਦਾ ਹਿੱਲਦਾ ਵੀ ਨਹੀਂ ਆ। ਤਾਂ ਲਾ ਲਿਆ ਬਾਈ ਜ਼ੋਰ ਜਿਹੜਾ ਲੱਗਣਾ ਦਾ, ਕਰਨੇ ਦਾ ਨਹੀਂ ਨਿਕਲਿਆ। ਹੁਣ ਪਾਉਣਾ ਗੱਡੀ ਛੇ ਹਜ਼ਾਰ ਟਿੱਪਰ ਪਾ ਕੇ ਨਿਕਲਣਾ, ਤਾਂ ਖਿੱਚਣਾ ਘੋੜੇ ਨੂੰ।
ਲਓ ਜੀ, ਟਰੈਕਟਰ ਨਾਲ ਤਾਂ ਲਾ ਲਿਆ ਜੋਰ ਕਹਿੰਦੇ ਫੋਰ ਬਾਈ ਫੋਰ ਨਾਲ। ਹੁਣ ਲੱਗੇ ਪਾਣੇ ਐਮ ਡਬਲਯੂ। ਦੇਖਦੇ ਹੁਣ ਨੋਨੀ ਕਹਿੰਦਾ ਮੈਂ ਦੇਖਦਾ ਜ਼ੋਰ ਲਵਾ ਕੇ। ਹਾਂ ਨੋਨੀ ਆ,
ਗੱਡੀ ਪਾ ਕੇ ਦੇਖਦੇ ਹੁਣ।
ਆਪ ਜ਼ੋਰ ਲਵਾਉਂਗਾ ਹੈ।
ਹਾਂ।
ਓਏ ਨੋਨੀ ਪਤਾ ਕਰਨਾ, ਪਤਾ ਕਰਕੇ ਲਾ।
ਜਾਓ, ਪਿੰਡਾ ਬਹੁਤ ਹੈ ਗੱਡੀ ਤੇ।
ਲਓ ਜੀ, ਗੱਡੀ ਪਾਣ ਲੱਗੇ ਸੈੱਟ ਕਰਕੇ, ਕਹਿੰਦੇ ਸਹੀ ਖੜ ਗਈ ਗੱਡੀ ਆ ਕੇ ਤਾਂ। ਲਓ ਜੀ, ਲੱਗ ਗਏ ਪਾਣ ਟੇਕਣ।
ਡਾਊਨ ਕਰ ਦੋ।
ਆ ਗਿਆ ਆਪਣੇ ਘੋੜੇ ਦਾ ਡਾਲਾ, ਆ ਫਿੱਟ ਕਰਨਾ ਇਹਦੇ ਵਾਸਤੇ ਬਾਅਦ ਵੱਢਣਾ।
ਹੌਲੀ ਹੌਲੀ ਜਾਵੀਂ।
ਟਾਈਟ ਕਰ ਲੈ। ਲਓ ਜੀ, ਛੱਡਣ ਲੱਗੇ ਕਲੱਚ ਦੋਏ ਬਰਾਬਰ ਕਰਕੇ। ਕਹਿੰਦੇ ਨਹੀਂ ਮੁੜੂਗੀ, ਉਹ ਨਹੀਂ ਕਿੱਥੇ ਨਿਕਲਣੀ, ਨਿਕਲ ਗਈ ਨਿਕਲ ਗਈ ਕਹਿੰਦੇ। ਉਹ ਬਈ ਕਹਿੰਦੇ ਘੋੜਾ ਕੱਢਤਾ ਬਾਹਰ।
ਕਿੱਥੇ ਜਾਊਂਗਾ ਆਖਰ ਤਾਂ ਇਹਦੇ ਚੜੇ ਛੱਡ ਨਹੀਂ ਜਾਣਾ।
ਕਿਆ ਕਹਿੰਦਾ?
ਹੈ ਪੈਸਾ ਨਹੀਂ ਕੱਢ ਦਿੰਦਾ ਉਹ।
ਵੈਪਰ ਕੜਕ ਕੜਕ ਤਿੰਨ ਵਾਰ ਬੋਲਿਆ।
ਪਤਾ ਕਿਆ ਕਹਿੰਦਾ ਉਹਦਾ ਪਏ ਬੋਲਣਾ ਇਹਦਾ ਨਾਟਕ ਨਟਾ ਪੈਂਦਾ ਨਾ ਜ਼ੋਰ ਵਿੱਚ ਵੜ ਜਾ ਹੁਣ ਵਿੱਚ ਉਹਦੇ ਨੂੰ ਆ ਦੇ। ਉਹ ਜੀ ਕਹਿੰਦੇ ਗੱਲ ਵਿਆਹ ਤੇ ਪਹੁੰਚ ਗਈ ਹੁਣ।
ਫੇਰ
ਕਹਿੰਦੇ ਮੁੰਡੇ ਤੇ ਰੱਸਾ ਨਹੀਂ ਨਿਕਲਿਆ।
ਸਾਰੋ ਖੋਲਦੇ ਸਾਰੋ ਤਾਂ ਮੈਂ ਟੱਕਰ ਗਈ ਤਾਰਾਂ
ਬੱਲੇ ਬੱਲੇ, ਤਾਂ ਹੀ ਕਹਿੰਦੇ ਵਿਆਹ ਨਹੀਂ ਹੁੰਦਾ ਜੀ, ਗੱਲਾਂ ਕੱਲ ਕਰੂੰਗਾ ਮੈਂ ਉਹਨੂੰ।
ਆਹ ਦੇਖ ਵੀਰੇ, ਤਾਰਾਂ ਆ ਗਈਆਂ ਉਰੇ, ਮੇਰਾ ਕਸੂਰ ਨਹੀਂ ਹੈਗਾ।
ਤਾਰਾਂ ਖਿੱਚ ਦੇ, ਉਹ ਤਾਰਾਂ ਖਿੱਚ ਦੇ,
ਰੱਸਾ ਕਹਿੰਦਾ ਲਾਈਟਾਂ ਦੇ ਉੱਪਰ ਨੂੰ ਘੁਮਾਤਾ, ਆ ਤਾਰਾਂ ਆ ਗਈਆਂ।
ਤਾਰਾਂ ਖੋਲ ਦੇ।
ਬਿਲਕੁਲ ਬਿਲਕੁਲ, ਵਿੱਚ ਹੋਣੇ ਦੇ ਸਾਰ ਹੈਗੇ ਆ ਬਾਈ ਵਿਆਹ ਦੇ। ਘੋੜੇ ਨੂੰ ਲਾਈਏ ਡਾਲਾ, ਸਪਲਾਈ ਪਰ ਤਿਆਰ ਕਰੀਏ ਚਲਾਉਣੇ ਨੂੰ। ਹੇਮਕੁੰਟ ਸਾਹਿਬ ਵਾਸਤੇ ਡਾਲਾ ਖੋਲਣਾ ਪੈ ਗਿਆ ਤਾਂ ਬਈ ਮਿੱਤਰੋ। ਪਿੱਛੇ ਜਾਣ ਦਾ ਵੀ ਥੋੜਾ ਹੋਰ ਕਹਿੰਦਾ।
ਸੋਨੀ ਆ
ਜੀ ਜੀ ਜਨਾਬ।
ਡਾਲਾ ਕਰਦੇ ਫਿੱਟ ਵੇ ਬੁੱਗੇ।
ਡਾਲਾ ਕਰਦੇ ਆ ਜੀ, ਬਸ ਲੱਗੇ ਆ, ਡਾਲਾ ਹੀ ਕਰਨ ਲੱਗੇ ਆ ਜੀ।
ਹਾਂ, ਮਨ ਵੇੜ ਦੇ ਤੋਰ ਬਿੱਲੇ ਨੂੰ ਫਿਰ।
ਸਵੇਰੇ ਤੋਰ ਦੇਣਾ ਆਪਾਂ ਨੇ ਇਹਨੂੰ ਭਰਨ।
ਬਾ ਠੀਕ ਹੈ। ਖਾਸਾ ਕੰਮ ਖਰਾਬ ਤਾਂ ਬਈ,
ਜਗ੍ਹਾ ਤਾਂ ਖਾ ਗਈ ਸੀ।
ਖਾਸਾ ਦਬ ਗਿਆ ਤਾ ਉਹਦੇ ਕਰਕੇ ਨਾ ਫਿਰ। ਲੋ ਵੀ, ਉਹ ਤਾਂ ਖਾਸੀ ਖਰਾਬ ਹੋਈ ਵੀ ਤੀ, ਘੋੜਾ ਪੂਰੇ ਸਲਿੱਪ ਮਾਰ ਗਿਆ ਤਾ।
ਹਾਂ, ਠੀਕ ਹੈ, ਇਹਨੇ ਵੀ ਸਲਿੱਪ ਮਾਰਤੇ ਬਾਅਦ ਚ ਟਾਇਰ ਨੇ ਜਦ ਤੁਰਿਆ।
ਹੂੰ, ਇੱਥੇ ਬੈਠ ਗਏ ਤੀ ਜ਼ਿਆਦਾ।
ਉਹ ਥੜਾ ਰੇਤਾ ਆਇਆ, ਮੈਂ ਕਹਿੰਦਾ ਥੱਲੇ ਤੋਂ ਨਹੀਂ।
ਜੱਕ ਮਾਰੀ ਸੋਨੀ ਨੇ ਟੰਗ ਤੇ ਡਾਲਾ। ਸੋਨੀ ਹੋ ਗਿਆ ਫਿੱਟ?
ਹਾਂਜੀ ਹਾਂ।
ਬਾ ਪਿੰਨਾ ਪਿੰਨਾ ਰਹਿ ਗਿਆ ਮੁੰਡੇ ਨੂੰ ਹੈ।
ਤਿੰਨਾਂ ਰਹਿ ਗਈਆਂ, ਦੋ ਰਹਿ ਗਈਆਂ ਜੀ, ਬਾਕੀ ਪੈ ਗਈਆਂ।
ਬਾ ਪਾ ਦੇ ਪਾ ਦੇ। ਸੀ ਕੇ ਟੀ ਬਣ ਗਈ ਗੱਲਬਾਤ।
ਕੱਟ ਕਿੰਨੇ ਨਾਲ ਆਪਣੇ ਕੋਲ?
ਨਟ ਤਾਂ ਪੂਰੇ ਆ, ਉਹ ਸਪਰੇਟ ਪਿੰਨਾਂ ਦੇ ਉਹ ਪਿੰਨਾ ਉਹ ਹੈ, ਬਸ ਸਪਰੇਟ ਪਿੰਨਾ ਚਾਹੀਦਾ।
ਨਟ ਪੂਰੇ ਆ। ਤਿੰਨ ਸਪਿੱਟ।
ਦੋ ਪਿੰਨਾਂ ਚਾਹੀਦੇ ਸਭ ਪਲੇਟ।
ਹਾਂ, ਚੱਲ ਰਹੀਆਂ ਫਾਰਮ ਦੀਆਂ ਸਫਾਈਆਂ। ਇੱਕ ਮਹੀਨਾ ਹੋ ਗਿਆ ਤਾਂ ਕਟਿੰਗ ਨਹੀਂ ਹੋਈ। ਅੱਜ ਮਸ਼ੀਨ ਦਾ ਕੰਮ ਕਰਾ ਕੇ ਲੈ ਕੇ ਆਏ ਹਾਂ। ਹੁਣ ਚੱਲ ਰਹੀ ਕਟਿੰਗ,
ਹੁਣ ਇੱਥੇ ਗੱਦੇ ਲਾ ਦੇ ਘੱਟ।
ਚੱਲ ਰਿਹਾ ਸਿਸਟਮ।
ਉਹ ਇੱਥੇ ਲੱਗਣੀ
ਬਿੱਲੇ ਲੱਗਦਾ ਜ਼ੋਰ ਪੂਰਾ
ਨਹੀਂ, ਉਹ ਥੱਲੇ ਜਾਣਾ ਬਾਹਰ ਹੈ ਬਿੱਲੇ, ਉਹ ਬਾਹਰ ਨਹੀਂ ਸਾਈਡ।
ਹੋ। ਬਿੱਲਾ ਕਹਿੰਦਾ ਜ਼ੋਰ ਲੱਗਦਾ। ਸੋਨੀ ਵੀ ਆਪਣਾ ਲੱਗਿਆ ਵਾ ਕੰਮ ਕਰਨ ਵੇਟ ਦਾ। ਸੋਨੀ ਨੇ ਤਾਰਾਂ ਤੂਰਾਂ ਜਿਹੜੇ ਖੋਲਣੀਆਂ ਤੇ ਖੋਲਤੀਆਂ, ਡਾਲੇ ਡੂਲੇ ਬਦਲ ਤੇ ਘੋੜੇ ਨੂੰ। ਆਪਣਾ ਪੂਲ ਹੋ ਗਿਆ ਤਿਆਰ ਬਣ ਕੇ, ਨਹਾ ਲਏ ਇਹਦੇ 'ਚ, ਰੈਡੀ ਹੋ ਗਿਆ ਉੱਥੇ।
ਤੇਰੇ ਸ਼ੌਂਕ ਲੈ ਲੈ ਘੋੜਿਆ।
ਸਾਡੇ ਵਾਰੀ ਨੇ ਜ਼ੋਰ ਲੈਂਦੀ, ਬਿੱਲੇ ਵਾਰੀ ਜ਼ੋਰ ਨਹੀਂ ਲੈਂਦੀ ਮਸ਼ੀਨ।
ਸਾਡੇ ਦੇ ਇੰਜਣ ਕਰਕੇ ਆ।
ਇਹ ਇੰਜਣ ਬੜਾ ਨਾ ਉਣੰਜਾ ਬਾਈ ਆ ਇਹ।
ਵਾ ਲਾ ਲਓ ਨੀ ਕਰੇ ਜਾਓ।